ਇਸ ਵਾਰ ਜਿਹੜੀਆਂ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ ਦੋਸਤੋ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਸਾਬਕਾ ਮੁੱਖ ਮੰਤਰੀ ਭਾਗ ਲੈ ਰਹੇ ਨੇ। ਪੰਜਾਬ ਦੇ ਸਰਦਾਰ ਚਰਨਜੀਤ ਸਿੰਘ ਚੰਨੀ, ਇਸੇ ਤਰੀਕੇ ਨਾਲ ਸਾਡੇ ਗਵਾਂਢੀ ਸੂਬੇ ਦੇ ਹਰਿਆਣੇ ਦੇ ਖੱਟਰ ਸਾਹਿਬ, ਇਸੇ ਤਰੀਕੇ ਨਾਲ ਜਿਹੜੇ ਸ਼ਿਵਰਾਜ ਸਿੰਘ ਚੌਹਾਨ ਨੇ ਛੱਤੀਸਗੜ੍ਹ ਦੇ ਵੀ ਸਾਬਕਾ ਸੀਐਮ, ਤੇ ਹੋਰ ਜਿਹੜਾ ਸਾਊਥ ਦੀਆਂ ਸਟੇਟਾਂ ਇੱਧਰੋਂ ਵੀ, ਸੋ ਕਾਫੀ ਜਿਹੜੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਸਾਬਕਾ ਮੁੱਖ ਮੰਤਰੀ ਉਹ ਇਸ ਵਾਰ ਦੀਆਂ ਜਿਹੜੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਭਾਗ ਲਿਆ। ਦੇਖਦੇ ਹਾਂ ਕੌਣ-ਕੌਣ ਜਿਹੜਾ ਸਾਬਕਾ ਮੁੱਖ ਮੰਤਰੀ ਮੈਂਬਰ ਆਫ ਪਾਰਲੀਮੈਂਟ ਬਣਦੇ ਨੇ ਤੇ ਮੈਂਬਰ ਆਫ ਪਾਰਲੀਮੈਂਟ ਬਣ ਕੇ ਉਹ ਲੋਕ ਸਭਾ ਦੇ ਵਿੱਚ ਪਹੁੰਚਦੇ ਨੇ। ਆਬਵੀਅਸਲੀ ਸ਼ਿਵਰਾਜ ਸਿੰਘ ਚੌਹਾਨ ਦਾ ਕਾਫੀ ਵੱਡਾ ਕੱਦ ਬੁੱਧ ਆ ਤੇ ਜੇਕਰ ਮੋਦੀ ਸਾਹਿਬ ਦੀ ਹਕੂਮਤ ਬਣਦੀ ਹੈ ਤੇ ਜਿਸ ਤਰੀਕੇ ਦੀ ਚੌਦਾਂ ਤੇ ਉੱਨੀ ਚ ਬਣੀ ਸੀ ਉਸੇ ਤਰੀਕੇ ਦੀ ਬਣਦੀ ਹੈ, ਤਾਂ ਹੋ ਸਕਦਾ ਕਿ ਉਹਨਾਂ ਨੂੰ ਖੇਤੀਬਾੜੀ ਮਿਨਿਸਟਰ ਜਿਹੜਾ ਬਣਾਇਆ ਜਾਵੇ। ਜੇਕਰ ਇਹਦੇ ਵਿੱਚ ਕੁਝ ਚੇਂਜਸ ਹੁੰਦੇ ਆ ਤਾਂ ਹੋ ਸਕਦਾ ਸ਼ਿਵਰਾਜ ਸਿੰਘ ਚੌਹਾਨ ਨੂੰ ਕਾਫੀ ਵੱਡਾ ਅਹੁਦਾ ਵੀ ਉਹ ਹਾਸਲ ਕਰ ਸਕਦੇ ਆ, ਕਿਉਂਕਿ BJP ਦੇ ਬਹੁਤ ਵੱਡੇ ਆਗੂ ਨੇ, ਮੋਦੀ ਸਾਹਿਬ ਦੀ ਕਤਾਰ ਦੇ ਹੀ ਆਗੂ ਨੇ, ਪਰ ਆਬਵੀਅਸਲੀ ਮੋਦੀ ਸਾਹਿਬ ਹੁਣ ਕਾਫੀ ਅੱਗੇ ਨਿਕਲ ਗਏ ਨੇ। ਪਰ ਕਿਉਂਕਿ ਆਪਾਂ ਚੰਨੀ ਸਾਹਿਬ ਦੀ ਗੱਲ ਕੀਤੀ ਹੈ ਤੇ ਆਪਣੀ ਜਿਹੜੀ ਲੜੀ ਚੱਲ ਰਹੀ ਹੈ, ਆਪਾਂ ਹਲਕਿਆਂ ਦੀ ਗੱਲਬਾਤ ਕਰ ਰਹੇ ਹਾਂ, ਤੇ ਅੱਜ ਆਪਣੀ ਇਸ ਵੀਡੀਓ ਦੇ ਵਿੱਚ ਆਪਾਂ ਪੰਜਾਂ ਹਲਕਿਆਂ ਦੇ ਜਿਹੜੇ ਆਪਣੇ ਰਹਿੰਦੇ ਨੇ ਉਹਨਾਂ ਤੇ ਗੱਲਬਾਤ ਕਰਨੀ ਹੈ। ਤੋ ਜੇਕਰ ਫਿਰ ਆਪਾਂ ਸ਼ੁਰੂਆਤ ਜਲੰਧਰ ਤੋਂ ਹੀ ਕਰ ਲੈਂਦੇ ਹਾਂ ਜੀ। ਜਲੰਧਰ ਤੋਂ ਚਰਨਜੀਤ ਸਿੰਘ ਚੰਨੀ congress ਦੇ ਪਾਸਿਓਂ, ਸੁਸ਼ੀਲ ਕੁਮਾਰ ਰਿੰਕੂ BJP ਵੱਲੋਂ, ਪਵਨ ਕੁਮਾਰ ਟੀਨੂ aam adami party ਦੇ ਵੱਲੋਂ, ਤੇ ਜਿਹੜੇ shiromani akali dal ਦੇ ਵੱਲੋਂ ਨੇ ਮਹਿੰਦਰ ਸਿੰਘ ਕੇਪੀ। ਇੰਟਰਸਟਿੰਗ ਗੱਲ ਇੱਥੇ ਇਹ ਆ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਪੰਜਾਬ ਦੇ, ਉਹ congress ਦੇ ਕੈਂਡੀਡੇਟ ਨੇ। ਬਾਕੀ ਤਿੰਨ ਵੱਡੀਆਂ ਪਾਰਟੀਆਂ ਦੇ ਉਮੀਦਵਾਰ ਉਹ ਨੇ ਜਿਹੜੀਆਂ ਦੂਸਰੀਆਂ ਪਾਰਟੀਆਂ ਤੋਂ ਉੱਧਰ ਆਏ ਨੇ, ਟਰਨ ਕੋਟਸ ਜਿਨ੍ਹਾਂ ਨੂੰ ਇੰਗਲਿਸ਼ ਦੇ ਵਿੱਚ ਜਿਹੜਾ ਲਿਖਿਆ ਜਾਂਦਾ। ਸੋ ਸੁਸ਼ੀਲ ਕੁਮਾਰ ਰਿੰਕੂ ਦਾ ਤਾਂ ਮੈਨੂੰ ਲੱਗਦਾ ਆਪਾਂ ਬੜੀ ਵਾਰ ਗੱਲ ਕੀਤੀ, ਕੁਝ ਦੱਸਣ ਦੀ ਜ਼ਰੂਰਤ ਨਹੀਂ ਕਿਵੇਂ ਉਹ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਗਏ, ਫਿਰ ਜਿੱਤੇ, ਫਿਰ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨਿਆ, ਫਿਰ ਉਹ ਛੱਡ ਕੇ ਚਲੇ ਗਏ। ਅੱਛਾ, ਇਸ ਕਰਕੇ ਕਿਹਾ ਜਾ ਰਿਹਾ ਕਿ ਭਗਵੰਤ ਮਾਨ ਸਾਹਿਬ ਖਾਸੇ ਖਫਾ ਨੇ, ਉਹ ਚਾਹੁੰਦੇ ਨੇ ਕਿ ਹੋਰ ਜੋ ਕੁਝ ਨਾ ਹੋਵੇ ਆਪਾਂ ਜਲੰਧਰ ਵਾਲੀ ਸੀਟ ਤੋਂ ਰਿੰਕੂ ਨੂੰ ਤਾਂ ਨਹੀਂ ਜਿੱਤਣ ਦੇਣਾ, ਤੇ ਇਸੇ ਕਰਕੇ ਉਹਨਾਂ ਨੇ ਕਾਫੀ ਤਿਕੜਮ ਲਾਇਆ, ਕਾਫੀ ਲੰਬੇ ਜਿਹੜਾ ਚਿਰ ਬਾਅਦ ਉਹਨਾਂ ਨੇ ਇਹ ਸੀਟ ਵੀ ਫਿਰ ਬਾਅਦ ਵਿੱਚ ਐਲਾਨੀ। ਤੇ ਪਵਨ ਕੁਮਾਰ ਟੀਨੂ ਜਿਹੜੇ ਆ ਬੀਜੇ ਸੌਰੀ ਆਪਣੇ ਅਕਾਲੀ ਦਲ ਦੇ ਨਾਲ ਹੁੰਦੇ ਸੀਗੇ, ਉਹ ਆਮ ਆਦਮੀ ਪਾਰਟੀ ਦੇ ਵਿੱਚ ਜਾਂਦੇ ਨੇ ਤੇ ਉਹਨਾਂ ਨੂੰ ਮਿਲ ਜਾਂਦੀ ਹੈ ਟਿਕਟ। ਮਹਿੰਦਰ ਸਿੰਘ ਕੇਪੀ ਜਿਹੜੇ congress ਦੇ ਪ੍ਰਧਾਨ ਰਹਿ ਚੁੱਕੇ ਨੇ, ਉਹਨਾਂ ਨੂੰ ਟਿਕਟ ਦੇ ਦਿੱਤੀ ਆ shiromani akali dal ਨੇ। ਤੇ ਇਸੇ ਤਰੀਕੇ ਨਾਲ ਜੇਕਰ ਆਪਾਂ ਦੇਖੀਏ, ਇਹ ਚਲੋ ਚਾਰ ਆਪਣੀਆਂ ਜਿਹੜੀਆਂ ਮੇਨ ਪਾਰਟੀਆਂ ਦੀ ਆਪਾਂ ਗੱਲ ਕਰ ਲਈ ਆ। ਸੋ ਇਹਦੇ ਨਾਲ ਨਾਲ ਇਹ ਜਲੰਧਰ ਦੀ ਜਿਹੜੀ ਕਨਸਟੀਚੁਐਂਸੀ ਹੈ ਜੀ, ਕਿਸੇ ਟਾਈਮ ਇਹਨੂੰ ਜਿਹੜੇ ਇੰਦਰ ਕੁਮਾਰ ਗੁਜਰਾਲ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਰਹੇ ਨੇ, ਉਹ ਵੀ ਇਹਨੂੰ ਰੈਪਰੈਜ਼ੈਂਟ ਕਰਦੇ ਰਹੇ ਨੇ। ਸੋ ਪਰ ਜੇਕਰ ਆਪਾਂ ਇਹ ਪੁਰਾਣੇ ਜਿਹੜੇ ਅੰਕੜੇ ਆ ਉਹਨਾਂ ਤੇ ਨਿਗਾਹ ਮਾਰੀਏ ਤਾਂ ਕਿ ਜਲੰਧਰ ਦੀ ਸੀਟ ਤੇ ਜਿਹੜੇ ਆ ਕਿਸ ਤਰੀਕੇ ਦੇ ਸਮੀਕਰਨ ਰਹਿੰਦੇ ਨੇ ਹਮੇਸ਼ਾ। ਵੀਹ ਸੌ ਉੱਨੀ ਦੇ ਵਿੱਚ ਸੰਤੋਖ ਸਿੰਘ ਚੌਧਰੀ ਜਿੱਤੇ ਸੀਗੇ ਤਿੰਨ ਲੱਖ ਪਚਾਸੀ ਹਜ਼ਾਰ ਸੱਤ ਸੌ ਬਾਰਾਂ ਵੋਟਾਂ ਲੈ ਕੇ, congress ਦੀ ਸੀਟ ਸੀ ਇਹ। ਚਰਨਜੀਤ ਸਿੰਘ ਅਟਵਾਲ shiromani akali dal ਦੇ ਵੱਲੋਂ ਦੂਸਰੇ ਨੰਬਰ ਤੇ ਤਿੰਨ ਲੱਖ ਛਿਆਹਠ ਹਜ਼ਾਰ ਦੋ ਸੌ ਇੱਕੀ ਵੋਟਾਂ ਦੇ ਨਾਲ ਰਹੇ ਸੀ। ਇੱਥੇ ਵੀ ਜਿਹੜੀ ਬਹੁਜਨ ਸਮਾਜ ਪਾਰਟੀ ਦਾ ਕਾਫੀ ਆਧਾਰ ਹੈਗਾ। ਬਲਵਿੰਦਰ ਕੁਮਾਰ ਜਿਹੜੇ ਨੇ ਦੋ ਲੱਖ ਚਾਰ ਹਜ਼ਾਰ ਸੱਤ ਸੌ ਤਰਿਆਸੀ ਵੋਟਾਂ ਲੈ ਕੇ ਤੀਸਰੇ ਨੰਬਰ ਤੇ ਰਹਿ ਸਕੇ, ਜਦਕਿ ਜਸਟਿਸ ਜਸਟਿਸ ਰਿਟਾਇਰਡ ਜੋਰਾ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਵੱਲੋਂ ਪੱਚੀ ਹਜ਼ਾਰ ਚਾਰ ਸੌ ਸਤਾਹਠ ਵੋਟਾਂ ਮਿਲੀਆਂ ਸੀਗੀਆਂ ਉਹਨਾਂ ਨੂੰ ਵੀਹ ਸੌ ਉੱਨੀ ਦੇ ਵਿੱਚ। ਇਸੇ ਹੀ ਆਮ ਆਦਮੀ ਪਾਰਟੀ ਨੂੰ ਜਿਹੜੀਆਂ ਜੋਤੀ ਮਾਨ ਜਿਹੜੀ ਇਹਨਾਂ ਦੀ ਜਲੰਧਰ 'ਚ ਵੀਹ ਸੌ ਚੌਦਾਂ ਦੇ ਵਿੱਚ ਉਹਨਾਂ ਨੂੰ ਦੋ ਲੱਖ ਚੁਰੰਜਾ ਹਜ਼ਾਰ ਇੱਕ ਸੌ ਇੱਕੀ ਵੋਟਾਂ ਹਾਸਲ ਹੋਈਆਂ ਸੀਗੀਆਂ, ਜਦ ਕਿ ਜਿਹੜੇ ਸੰਤੋਖ ਸਿੰਘ ਚੌਧਰੀ ਹੀ ਜਿਨ੍ਹਾਂ ਦੀ ਇੱਥੋਂ ਜਿੱਤ ਹੋਈ ਸੀਗੀ ਤਿੰਨ ਲੱਖ ਅੱਸੀ ਹਜ਼ਾਰ ਚਾਰ ਸੌ ਉਨਾਸੀ ਵੋਟਾਂ ਲੈ ਕੇ, congress ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਇਹ ਸੀਟ ਜਿੱਤੀ ਸੀਗੀ। ਤੇ ਪਵਨ ਕੁਮਾਰ ਟੀਨੂ shiromani akali dal ਦੇ, ਜਿਹੜੇ ਕਿ ਹੁਣ aam adami party ਦੇ ਪਾਸਿਓਂ ਲੜ ਰਹੇ ਨੇ, ਉਹਨਾਂ ਨੂੰ ਤਿੰਨ ਲੱਖ ਨੌ ਹਜ਼ਾਰ ਤੇ ਚਾਰ ਸੌ ਅਠਾਨਵੇਂ ਵੋਟਾਂ ਹਾਸਲ ਹੋਈਆਂ ਸੀਗੀਆਂ ਜਲੰਧਰ ਦੀ ਸੀਟ ਤੋਂ। ਸੋ ਇਹ ਇਸ ਸਮੇਂ ਜੀ ਜਿਹੜੇ ਹਾਲਾਤ ਨੇ ਉੱਥੇ, ਜਿਹੜੇ ਸਾਰੇ ਅੰਕੜੇ ਨੇ। ਇਸੇ ਤਰੀਕੇ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਫਤਿਹਗੜ੍ਹ ਸਾਹਿਬ ਦੀ, ਗੁਰਪ੍ਰੀਤ ਸਿੰਘ ਜੀਪੀ ਨੇ ਆਮ ਆਦਮੀ ਪਾਰਟੀ ਦੇ ਵੱਲੋਂ, ਅਮਰ ਸਿੰਘ ਨੇ congress ਦੇ ਵੱਲੋਂ, ਗੇਜਾ ਰਾਮ ਨੇ BJP ਦੇ ਵੱਲੋਂ, shiromani akali dal ਨੇ ਬਿਕਰਮਜੀਤ ਸਿੰਘ ਖਾਲਸਾ ਨੂੰ ਜਿਹੜੀ ਆ ਇੱਥੋਂ ਟਿਕਟ ਦਿੱਤੀ ਆ। ਜਿਹੜੀ ਇਹ ਫਤਿਹਗੜ੍ਹ ਸਾਹਿਬ ਦੀ ਸੀਟ ਆ ਜੀ, ਆਮ ਤੌਰ ਤੇ ਇਹ ਜਿਹੜੀ ਆ ਇਹਦੇ ਇੱਥੇ ਪਿਛਲੀ ਵਾਰ ਜਿਹੜਾ congress ਨੇ ਇਹ ਜਿੱਤੀ ਸੀਗੀ, ਅਮਰ ਸਿੰਘ ਦੇ ਜਿਨ੍ਹਾਂ ਨੂੰ ਚਾਰ ਲੱਖ ਇਕਾਹਠ ਚਾਰ ਲੱਖ ਗਿਆਰਾਂ ਹਜ਼ਾਰ ਤੇ ਛੇ ਸੌ ਇਕਵੰਜਾ ਵੋਟਾਂ ਹਾਸਲ ਹੋਈਆਂ ਸੀਗੀਆਂ ਵੀਹ ਸੌ ਉੱਨੀ ਦੇ ਵਿੱਚ। ਦਰਬਾਰਾ ਸਿੰਘ ਗੁਰੂ, ਇਹਨਾਂ ਨੂੰ ਤਿੰਨ ਲੱਖ ਸਤਾਰਾਂ ਹਜ਼ਾਰ ਤੇ ਸੱਤ ਸੌ ਤਰਵੰਜਾ ਵੋਟਾਂ ਹਾਸਲ ਹੋਈਆਂ ਸੀਗੀਆਂ ਵੀਹ ਸੌ ਉੱਨੀ ਦੀ ਜਿਹੜੀ ਲੋਕ ਸਭਾ ਦੇ ਵਿੱਚ। ਤੇ ਜਦ ਕਿ ਜਿਹੜੇ ਬੰਦੀਪ ਸਿੰਘ ਸੀਗੇ ਆਮ ਆਦਮੀ ਪਾਰਟੀ ਦੇ, ਇਹਨਾਂ ਨੂੰ ਬਾਹਠ ਹਜ਼ਾਰ ਤੇ ਅੱਠ ਸੌ ਇਕਿਆਸੀ ਵੋਟਾਂ ਮਿਲੀਆਂ ਸੀਗੀਆਂ। ਇਸੇ ਤਰੀਕੇ ਨਾਲ ਵੀਹ ਸੌ ਚੌਦਾਂ ਦੇ ਵਿੱਚ ਹਰਿੰਦਰ ਸਿੰਘ ਖਾਲਸਾ ਇੱਥੋਂ ਜਿੱਤੇ ਸੀਗੇ ਤਿੰਨ ਲੱਖ ਸਤਾਹਠ ਹਜ਼ਾਰ ਦੋ ਸੌ ਤਰਿਆਨਵੇਂ। ਚਾਰ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਵੀਹ ਸੌ ਚੌਦਾਂ ਦੇ ਵਿੱਚ ਆਈਆਂ ਸੀਗੀਆਂ, ਉਹਨਾਂ ਦੇ ਵਿੱਚ ਇੱਕ ਫਤਿਹਗੜ੍ਹ ਸਾਹਿਬ ਦੀ ਵੀ ਸੀ। ਆਮ ਆਦਮੀ ਪਾਰਟੀ ਦੇ ਖਾਲਸਾ ਸਾਹਿਬ ਜਿੱਤੇ ਸੀਗੇ ਤਿੰਨ ਲੱਖ ਸਤਾਹਠ ਹਜ਼ਾਰ ਦੋ ਸੌ ਤਰਿਆਨਵੇਂ ਵੋਟਾਂ ਲੈ ਕੇ। ਸਾਧੂ ਸਿੰਘ ਜਿਹੜੇ ਆ congress ਦੇ, ਇਹਨਾਂ ਨੂੰ ਤਿੰਨ ਲੱਖ ਤੇਰਾਂ ਹਜ਼ਾਰ ਇੱਕ ਸੌ ਉਣੰਜਾ ਵੋਟਾਂ ਮਿਲੀਆਂ ਸੀਗੀਆਂ, ਜਦਕਿ shiromani akali dal ਦੇ ਕੁਲਵੰਤ ਸਿੰਘ ਨੂੰ ਤਿੰਨ ਲੱਖ ਬਾਰਾਂ ਹਜ਼ਾਰ ਤੇ ਅੱਠ ਸੌ ਪੰਦਰਾਂ ਵੋਟਾਂ ਮਿਲੀਆਂ ਸੀਗੀਆਂ। ਤੇ ਇਸੇ ਤਰੀਕੇ ਨਾਲ ਜੇਕਰ ਆਪਾਂ ਅੱਗੇ ਵਧੀਏ ਤੇ ਆਪਾਂ ਗੱਲ ਕਰੀਏ ਫਰੀਦਕੋਟ ਦੀ, karamjit anmol Aam Aadmi party, Hansraj Hans B J P, Amarjit Kaur Sahoke Congress ਤੇ shiromani akali dal ਦੇ ਵੱਲੋਂ ਨੇ ਰਾਜਵਿੰਦਰ ਸਿੰਘ ਧਰਮਕੋਟ। ਇਹ ਚਾਰ ਜਿਹੜੇ ਆ ਉਮੀਦਵਾਰ ਨੇ ਵੱਖ-ਵੱਖ ਪਾਰਟੀਆਂ ਦੇ ਵੱਲੋਂ। karamjit anmol ਦੀ ਬਹੁਤ ਗੱਲ ਹੋਈ, hans raj hans ਸਾਹਿਬ ਦੀ ਬਹੁਤ ਗੱਲ ਹੋਈ। ਬਾਕੀ ਜਿਹੜੇ ਆ ਮੰਨਿਆ ਜਾਂਦਾ ਕਿ ਉਸ ਇਹ ਵੀ ਗੱਲਾਂ ਸੁਣਨ ਨੂੰ ਮਿਲੀਆਂ ਕਿ ਜਿਹੜੇ ਸਾਹੋਕੇ ਜੀ ਨੇ, ਇਹਨਾਂ ਦੇ ਜਾਣ ਦੇ ਨਾਲ congress ਦੀ ਉੱਥੋਂ ਧੜੇਬੰਦੀ ਵੀ ਜਿਹੜੀ ਆ ਉਹ ਉੱਭਰ ਕੇ ਸਾਹਮਣੇ ਆਈ ਆ। ਪਰ ਜਿਹੜਾ ਇੱਥੇ ਬਹੁਤ ਜ਼ਿਆਦਾ ਜਿਹੜੀ ਸੀਟ ਇਹ ਇਹ ਕਾਫੀ ਚਰਚਾ ਦੇ ਵਿੱਚ ਖੈਰ ਇਹ ਰਹੀ ਆ। ਇੱਕ ਤਾਂ ਪਹਿਲਾਂ karamjit anmol ਸਾਹਿਬ ਆ ਗਏ, ਵੱਡੇ ਅਦਾਕਾਰ ਨੇ, ਕਮੇਡੀਅਨ ਨੇ, ਭਗਵੰਤ ਮਾਨ ਦੇ ਮਿੱਤਰ ਨੇ। hans raj hans ਸਾਹਿਬ ਆ ਗਏ। ਪਹਿਲਾਂ ਇਸ ਤੋਂ ਮੁਹੰਮਦ ਸਦੀਕ ਸਾਹਿਬ ਜਿਹੜੇ ਆ ਐਮ ਪੀ ਨੇ, ਤੇ hans raj hans ਸਾਹਿਬ ਆ ਗਏ। hans raj hans ਸਾਹਿਬ ਦੇ ਬੜੇ ਰੂਪ ਦੇਖਣ ਨੂੰ ਮਿਲੇ ਸਾਨੂੰ, ਭਾਵੁਕ ਹੋ ਕੇ ਵੀ, ਗੁੱਸੇ 'ਚ ਆ ਕੇ ਵੀ, ਕਿਸਾਨਾਂ ਦੇ ਨਾਲ ਉਹਨਾਂ ਦਾ ਕਲੈਸ਼ਸ ਨੂੰ ਲੈ ਕੇ ਵੀ। ਸੋ ਜਿਹੜਾ ਚਰਚਾ ਦੇ ਵਿੱਚ ਰਹਿੰਦੀ ਫਰੀਦਕੋਟ ਦੀ ਸੀਟ, ਪਰ ਇੱਕਦਮ ਦੁਬਾਰਾ ਚਰਚਾ ਆਉਂਦੀ ਆ ਜੀ ਜਦੋਂ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੇ ਜਿਹੜੇ ਸਰਦਾਰ ਸਰਬਜੀਤ ਸਿੰਘ ਖਾਲਸਾ, ਜਦੋਂ ਉਹਨਾਂ ਦੀ ਜਿਹੜੀ ਮਕਬੂਲੀਅਤ ਦਿਨ ਬ ਦਿਨ ਵੱਧਦੀ ਆ। ਕਿਹਾ ਜਾ ਰਿਹਾ ਕਿ ਉਹ ਫਾਈਟ ਦੇ ਵਿੱਚ ਨੇ। ਉਹਨਾਂ ਦਾ ਤਾਂ ਇਹ ਦਾਅਵਾ ਕਿ ਅਸੀਂ ਹੀ ਜਿੱਤ ਰਹੇ ਹਾਂ, ਪਰ ਕਿਹਾ ਜਾ ਰਿਹਾ ਕਿ ਉਹ ਚੰਗੇ ਮੁਕਾਬਲੇ ਦੇ ਵਿੱਚ ਨੇ।
ਸਰਬਜੀਤ ਸਿੰਘ ਖਾਲਸਾ ਹੋਣੀ। ਸੋ ਇਹ ਕਾਫੀ ਇੰਟਰਸਟਿੰਗ ਰਹਿਣਾ ਇਹ ਦੇਖਣ ਲਈ ਕਿ ਜਿਹੜੇ ਆ ਇਹ ਸੀਟ ਦੇ ਉੱਤੇ ਕਿੱਦਾਂ ਦੇ ਜਿਹੜੇ ਸਮੀਕਰਨ ਬੈਠਦੇ ਨੇ। ਵੀਹ ਸੌ ਉੱਨੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਮੁਹੰਮਦ ਸਦੀਕ ਸਾਹਿਬ ਨੂੰ ਚਾਰ ਲੱਖ ਉੱਨੀ ਹਜ਼ਾਰ ਤੇ ਪੈਂਹਠ ਵੋਟਾਂ ਮਿਲੀਆਂ ਸੀ। ਗੁਲਜ਼ਾਰ ਸਿੰਘ ਰਣੀਕੇ ਇਹ shiromani akali dal ਦੇ ਵੱਲੋਂ, ਜਿਨ੍ਹਾਂ ਨੂੰ ਕਿ ਤਿੰਨ ਲੱਖ ਪੈਂਤੀ ਹਜ਼ਾਰ ਅੱਠ ਸੌ ਨੌ ਵੋਟਾਂ ਹਾਸਲ ਹੋਈਆਂ ਸੀਗੀਆਂ। ਪ੍ਰੋਫੈਸਰ ਸਾਧੂ ਸਿੰਘ ਨੂੰ ਇੱਕ ਲੱਖ ਪੰਦਰਾਂ ਹਜ਼ਾਰ ਤਿੰਨ ਸੌ ਉੱਨੀ ਵੋਟਾਂ ਮਿਲੀਆਂ ਸੀਗੀਆਂ ਤੇ ਇਹ ਪ੍ਰੋਫੈਸਰ ਸਾਧੂ ਸਿੰਘ ਚਾਰ ਲੱਖ ਪੰਜਾਹ ਹਜ਼ਾਰ ਸੱਤ ਸੌ ਇਕਵੰਜਾ ਵੋਟਾਂ ਲੈ ਕੇ ਵੀਹ ਸੌ ਚੌਦਾਂ ਦੇ ਵਿੱਚ ਜਿੱਤ ਗਏ ਸੀ। ਪਰਮਜੀਤ ਕੌਰ ਗੁਲਸ਼ਨ ਨੂੰ ਦੋ ਲੱਖ ਅਠੱਤਰ ਹਜ਼ਾਰ ਤੇ ਦੋ ਸੌ ਪੈਂਤੀ ਵੋਟਾਂ ਮਿਲੀਆਂ ਸੀਗੀਆਂ shiromani akali dal ਦੇ ਵੱਲੋਂ ਤੇ congress ਨੂੰ ਜਿਹੜੇ congress ਦੇ ਬੰਨੀਓਂ ਜੋਗਿੰਦਰ ਸਿੰਘ ਜੀ ਸੀਗੇ, ਉਹਨਾਂ ਨੂੰ ਦੋ ਲੱਖ ਇਕਵੰਜਾ ਹਜ਼ਾਰ ਤੇ ਦੋ ਸੌ ਬਾਈ ਵੋਟਾਂ ਹਾਸਲ ਹੋਈਆਂ ਸੀਗੀਆਂ ਜਿਹੜੀ ਆ ਇਹ ਫਰੀਦਕੋਟ ਦੀ ਸੀਟ ਤੋਂ। ਤੇ ਇਸੇ ਤਰੀਕੇ ਨਾਲ ਜੇਕਰ ਆਪਾਂ ਗੱਲ ਕਰੀਏ ਆਨੰਦਪੁਰ ਸਾਹਿਬ ਦੀ, ਤੇ ਉੱਥੇ ਵਿਜੇ ਇੰਦਰ ਸਿੰਗਲਾ ਨੇ ਜੀ congress ਦੇ ਬੰਨੀਓਂ ਇਸ ਵਾਰ, ਸੁਭਾਸ਼ ਸ਼ਰਮਾ ਨੇ, ਡਾਕਟਰ ਸੁਭਾਸ਼ ਸ਼ਰਮਾ BJP ਦੇ ਪਾਸਿਓਂ, ਮਾਲਵਿੰਦਰ ਸਿੰਘ ਕੰਗ ਨੂੰ ਟਿਕਟ ਦਿੱਤੀ ਆ aam adami party ਨੇ ਤੇ ਪ੍ਰੇਮ ਸਿੰਘ ਚੰਦੂ ਮਾਜਰਾ shiromani akali dal ਦੇ ਵੱਲੋਂ। ਸੋ ਇਹ ਜਿਹੜਾ ਇਹ ਆਨੰਦਪੁਰ ਸਾਹਿਬ ਦੇ ਜਿਹੜੇ ਕਿਹੜੇ ਕਿਹੜੇ ਉਮੀਦਵਾਰ ਨੇ ਕਿਹੜੀਆਂ ਕਿਹੜੀਆਂ ਪਾਰਟੀਆਂ ਦੇ। ਸੋ ਜੇਕਰ ਆਪਾਂ ਪੁਰਾਣੇ ਅੰਕੜਿਆਂ ਤੇ ਨਿਗਾਹ ਮਾਰੀਏ ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਪ੍ਰੇਮ ਸਿੰਘ ਚੰਦੂ ਮਾਜਰਾ ਇੱਥੋਂ ਜਿੱਤ ਗਏ ਸੀਗੇ ਤਿੰਨ ਲੱਖ ਸੰਤਾਲੀ ਹਜ਼ਾਰ ਤੇ ਤਿੰਨ ਸੌ ਚੁਰਾਨਵੇਂ ਵੋਟਾਂ ਲੈ ਕੇ। ਇਸੇ ਤਰੀਕੇ ਨਾਲ ਅੰਬਿਕਾ ਸੋਨੀ ਜੀ congress ਦੇ, ਜਿਨ੍ਹਾਂ ਨੂੰ ਤਿੰਨ ਲੱਖ ਤੇਈ ਹਜ਼ਾਰ ਛੇ ਸੌ ਸਤਾਨਵੇਂ ਵੋਟਾਂ ਮਿਲੀਆਂ ਸੀਗੀਆਂ। ਹਿੰਮਤ ਸਿੰਘ ਸ਼ੇਰਗਿੱਲ ਨੂੰ ਤਿੰਨ ਲੱਖ ਛੇ ਹਜ਼ਾਰ ਅੱਠ ਵੋਟਾਂ ਹਾਸਲ ਹੋਈਆਂ ਸੀਗੀਆਂ ਵੀਹ ਸੌ ਚੌਦਾਂ ਦੇ ਵਿੱਚ। ਤੇ ਵੀਹ ਸੌ ਚੌਦਾਂ ਦੇ ਵਿੱਚ ਹੀ ਕੇ ਐਸ ਮੱਖਣ ਸਾਹਿਬ, ਉਦੋਂ ਇਹਨਾਂ ਨੇ ਇਹ ਜਿਹੜੇ ਆ ਅੰਮ੍ਰਿਤ ਛਕਿਆ ਹੋਇਆ ਸੀਗਾ ਤੇ ਬਹੁਜਨ ਸਮਾਜ ਪਾਰਟੀ ਦੇ ਵਿੱਚ ਇਹ ਸ਼ਾਮਲ ਹੋ ਗਏ ਸੀਗੇ ਤੇ ਇਹਨਾਂ ਨੂੰ ਉਣਹੱਤਰ ਹਜ਼ਾਰ ਤੇ ਇੱਕ ਸੌ ਚੌਵੀ ਵੋਟਾਂ ਹਾਸਲ ਹੋਈਆਂ ਸੀਗੀਆਂ। ਤੇ ਜਦ ਕਿ ਵੀਹ ਸੌ ਉੱਨੀ ਦੀ ਅਨੰਦਪੁਰ ਸਭਾ ਦੀ ਜੇਕਰ ਆਪਾਂ ਅਨੰਦਪੁਰ ਸਾਹਿਬ ਦੀ ਲੋਕ ਸਭਾ ਦੀ ਗੱਲ ਕਰੀਏ ਤਾਂ ਮਨੀਸ਼ ਤਿਵਾਰੀ ਸਾਹਿਬ, ਜਿਹੜੇ ਕਿ ਜਿਨ੍ਹਾਂ ਦੇ ਬਾਰੇ ਆਪਾਂ ਗੱਲ ਕੀਤੀ ਪਿਛਲੇ ਵੀਲੌਗ ਦੇ ਵਿੱਚ, ਜਿਹੜੇ ਕਿ ਹੁਣ ਆਪਾਂ ਚੰਡੀਗੜ੍ਹ ਜਾ ਚੁੱਕੇ ਨੇ, ਉਹ ਇੱਥੋਂ ਸਿਟਿੰਗ ਐਮਪੀ ਨੇ ਮਨੀਸ਼ ਤਿਵਾਰੀ ਸਾਹਿਬ ਤੇ congress ਦੇ, ਉਹਨਾਂ ਨੂੰ ਚਾਰ ਲੱਖ ਅਠਾਈ ਹਜ਼ਾਰ ਤੇ ਪੰਤਾਲੀ ਵੋਟਾਂ ਮਿਲੀਆਂ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਤਿੰਨ ਲੱਖ ਇਕਾਸੀ ਹਜ਼ਾਰ ਇੱਕ ਸੌ ਇਕਾਹਠ ਵੋਟਾਂ ਮਿਲੀਆਂ ਸੀਗੀਆਂ। ਤੇ ਜਦ ਕਿ ਨਰਿੰਦਰ ਸਿੰਘ ਸ਼ੇਰਗਿੱਲ ਮਹਿਜ ਤਰਵੰਜਾ ਹਜ਼ਾਰ ਵੋਟਾਂ ਮਿਲੀਆਂ ਸੀਗੀਆਂ ਇਸ ਵਾਰ ਇਹਨਾਂ ਨੂੰ। ਤੇ ਬਹੁਜਨ ਸਮਾਜ ਪਾਰਟੀ ਦੇ ਸੋਢੀ ਬਿਕਰਮ ਸਿੰਘ ਵੀਹ ਸੌ ਉੱਨੀ ਦੇ ਵਿੱਚ ਇੱਕ ਲੱਖ ਛਿਆਲੀ ਹਜ਼ਾਰ ਚਾਰ ਸੌ ਇਕਤਾਲੀ ਵੋਟਾਂ ਲੈ ਗਏ ਸੀਗੇ। ਅੱਛਾ, ਬਹੁਜਨ ਸਮਾਜ ਪਾਰਟੀ ਦੇ ਜਸਵੀਰ ਸਿੰਘ ਗੜ੍ਹੀ ਸਾਹਿਬ ਨੇ ਜਿਹੜੇ, ਉਹ ਵੀ ਅਨੰਦਪੁਰ ਸਾਹਿਬ ਦੀ ਸੀਟ ਤੋਂ ਲੜ ਰਹੇ ਨੇ ਤੇ ਇੱਕ ਲੱਖ ਛਿਆਲੀ ਹਜ਼ਾਰ ਇਹਨਾਂ ਨੂੰ ਪਿਛਲੀ ਵਾਰ ਵੋਟ ਵੀਹ ਸੌ ਉੱਨੀ ਦੇ ਵਿੱਚ ਮਿਲੀ ਸੀਗੀ। ਤੇ ਬਹੁਜਨ ਸਮਾਜ ਪਾਰਟੀ ਇਸ ਵਾਰ ਅਨੰਦਪੁਰ ਸਾਹਿਬ ਦੇ ਵਿੱਚ ਕਿੰਨੀ ਵੋਟ ਲੈ ਕੇ ਜਾ ਸਕਦੀ ਆ, ਇਹ ਵੀ ਕਾਫੀ ਅਹਿਮ ਰਹੇਗਾ। ਪੰਜਾਬ ਦੇ ਜਿਹੜੇ ਤੇਰਾਂ ਲੋਕ ਸਭਾ ਹਲਕੇ ਨੇ, ਉਹਨਾਂ ਦੇ ਆਖਰੀ ਆਪਣਾ ਹਲਕਾ ਬਚਿਆ, ਜਿਹਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਫਿਰੋਜ਼ਪੁਰ ਦੀ। ਫਿਰੋਜ਼ਪੁਰ ਦੇ ਅੰਦਰ ਗੁਰਮੀਤ ਸਿੰਘ ਸੋਢੀ ਨੇ ਜੀ BJP ਦੇ ਵੱਲੋਂ, ਜਗਦੀਪ ਸਿੰਘ ਕਾਕਾ ਬਰਾੜ ਨੇ aam adami party ਦੇ ਵੱਲੋਂ, ਸ਼ੇਰ ਸਿੰਘ ਘੁਬਾਇਆ ਨੇ congress ਦੇ ਵੱਲੋਂ ਤੇ ਨਰਿੰਦਰ ਸਿੰਘ ਬੌਬੀ ਮਾਨ ਨੇ shiromani akali dal ਦੇ ਵੱਲੋਂ। shiromani akali dal ਦਾ ਇੱਥੇ ਕਾਫੀ ਜ਼ਿਆਦਾ ਆਧਾਰ ਮੰਨਿਆ ਜਾਂਦਾ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਾਫੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਹਾਸਲ ਹੋਈਆਂ ਸੀਗੀਆਂ। ਵੀਹ ਸੌ ਉੱਨੀ ਦੇ ਵਿੱਚ ਛੇ ਲੱਖ ਤੇ ਤੇਤੀ ਹਜ਼ਾਰ ਚਾਰ ਸੌ ਸਤਾਈ ਵੋਟਾਂ ਲੈ ਕੇ ਗਏ ਸੀਗੇ, ਜਦਕਿ ਦੂਸਰੇ ਨੰਬਰ ਤੇ ਰਹਿਣ ਵਾਲੇ ਸ਼ੇਰ ਸਿੰਘ ਘੁਬਾਇਆ ਨੂੰ ਚਾਰ ਲੱਖ ਚੌਂਤੀ ਹਜ਼ਾਰ ਪੰਜ ਸੌ ਸਤੱਤਰ ਵੋਟਾਂ ਮਿਲੀਆਂ ਸੀਗੀਆਂ। ਹਰਜਿੰਦਰ ਸਿੰਘ ਕਾਕਾ ਸਰਾਂ ਨੂੰ ਇਕੱਤੀ ਹਜ਼ਾਰ ਤੇ ਅੱਠ ਸੌ ਬਹੱਤਰ ਵੋਟਾਂ ਦੇ ਨਾਲ ਸਬਰ ਕਰਨਾ ਪਿਆ ਸੀਗਾ ਆਮ ਆਦਮੀ ਪਾਰਟੀ ਦੇ ਬੰਨਿਓ। ਜੇਕਰ ਦੋ ਹਜ਼ਾਰ ਚੌਦਾਂ ਦਾ ਹਿਸਾਬ ਕਿਤਾਬ ਦੇਖੀਏ ਤਾਂ ਆਪਾਂ ਸ਼ੇਰ ਸਿੰਘ ਘੁਬਾਇਆ ਨੂੰ ਚਾਰ ਲੱਖ ਸਤਾਸੀ ਹਜ਼ਾਰ ਨੌ ਸੌ ਬੱਤੀ ਵੋਟਾਂ ਹਾਸਲ ਹੋਈਆਂ ਸੀਗੀਆਂ, ਜਦਕਿ ਸੁਨੀਲ ਜਾਖੜ ਚਾਰ ਲੱਖ ਛਪੰਜਾ ਹਜ਼ਾਰ ਪੰਜ ਸੌ ਬਾਰਾਂ ਵੋਟਾਂ ਲੈ ਕੇ ਦੂਸਰੇ ਨੰਬਰ ਤੇ ਰਹੇ ਸੀਗੇ ਤੇ ਉਸ ਸਮੇਂ ਸਤਨਾਮ ਪੋਲ ਕੰਬੋਜ ਸੀਗੇ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੂੰ ਇੱਕ ਲੱਖ ਤੇਰਾਂ ਹਜ਼ਾਰ ਚਾਰ ਸੌ ਬਾਰਾਂ ਵੋਟਾਂ ਹਾਸਲ ਹੋਈਆਂ ਸੀਗੀਆਂ। ਸੋ ਫਿਰੋਜ਼ਪੁਰ ਸੀਟ ਦੇ ਉੱਤੇ ਜਿਹੜੇ ਆ shiromani akali dal ਨੂੰ ਕਾਫੀ ਇਹਨਾਂ ਨੂੰ ਸਟਰੋਂਗ ਮੰਨਿਆ ਜਾਂਦਾ। ਓਬਵੀਅਸਲੀ ਛੇ ਲੱਖ ਤੋਂ ਜ਼ਿਆਦਾ ਵੋਟਾਂ ਮਿਲੀਆਂ ਸੀ shiromani akali dal ਦੇ ਜਿਹੜੇ ਆ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਤੇ ਕਾਫੀ ਇੰਟਰਸਟਿੰਗ ਰਹਿਣ ਵਾਲੀ ਆ। ਸੋ ਆਪਾਂ ਪੰਜਾਬ ਦੇ ਤੇਰਾਂ ਹਲਕੇ ਨਾਲ ਦੀ ਨਾਲ ਚੰਡੀਗੜ੍ਹ ਦੀ ਵੀ ਗੱਲ ਕੀਤੀ ਆ, ਤੇ ਦੇਖਦੇ ਆ ਕਿੱਧਰ ਨੂੰ ਸਮੀਕਰਨ ਜਿਹੜੇ ਆ ਜਾਂਦੇ ਨੇ ਤੇ ਕਿਹੜੀ ਪਾਰਟੀ ਨੂੰ ਕਿੰਨੀਆਂ ਸੀਟਾਂ ਆਉਂਦੀਆਂ। ਮੈਂ ਪਹਿਲਾਂ ਵੀ ਸ਼ੁਰੂਆਤ ਦੇ ਵਿੱਚ ਵੀ ਇਸ ਜਿਹੜੀ ਲੜੀ ਦੀ ਸ਼ੁਰੂਆਤ ਦੇ ਵਿੱਚ ਵੀ ਇਹ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਐਟ the moment ਸਰਟਨਟੀ ਦੇ ਨਾਲ ਕੋਈ ਕੁਝ ਨਹੀਂ ਕਹਿ ਸਕਦਾ, ਹਜੇ ਸਿਰਫ ਕਿਆਸ ਅਰਾਈਆਂ ਨੇ। ਪਰ ਜਿਹੜਾ ਬਾਕੀ ਹੁਣ ਕੋਈ ਜ਼ਿਆਦਾ ਸਮਾਂ ਰਹਿ ਨਹੀਂ ਗਿਆ, ਖੈਰ ਚਾਰ ਜੂਨ ਨੂੰ ਨਤੀਜੇ ਆ ਜਾਣੇ ਆ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨਤੀਜਿਆਂ ਵਾਲੇ ਦਿਨ ਵੀ ਆਪਾਂ ਲਗਾਤਾਰ ਤੁਹਾਡੇ ਨਾਲ ਬਣੇ ਰਵਾਂਗੇ, ਕਿਹੜਾ ਕਿਹੜਾ ਕੌਣ ਕੌਣ ਕਿੱਥੋਂ ਕਿੱਥੋਂ ਜਿੱਤ ਰਿਹਾ, ਕਿੱਦਾਂ ਦੇ ਨੈਸ਼ਨਲ ਲੈਵਲ ਤੇ ਸਮੀਕਰਨ ਕੀ ਬਣ ਰਹੇ ਨੇ ਤੇ ਪੰਜਾਬ ਦੇ ਵਿੱਚ ਕਿੱਧਰ ਨੂੰ ਕਹਾਣੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿੱਤਣ ਵਾਲੇ ਨੂੰ, ਦੂਸਰੇ ਨੰਬਰ ਵਾਲੇ ਨੂੰ, ਤੀਸਰੇ ਨੂੰ, ਚੌਥੇ ਨੂੰ ਬਹੁਤ ਅਹਿਮ ਰਹਿਣਾ, ਕਿਉਂਕਿ ਵੀਹ ਸੌ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਉਹਨਾਂ ਦਾ ਮੁੱਢ, ਉਹਨਾਂ ਦੀ ਬੁਨਿਆਦ ਇਸ ਲੋਕ ਸਭਾ ਚੋਣ ਨੇ ਰੱਖਣੀ ਆ। ਸੋ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।